ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ 사ਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਹਨੇ ਪਰਤ ਪਾਲੇ ਮੋਕਤ ਪਦਾਰਥ ਤਿੰਨ ਕਿਉਂ ਪਾਏ ਹਰ ਕੇ ਨਾਮ ਰਤੇ ਲਿਵ ਲਾਈ ਗੋਰਾ ਸਵਾਤ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਇਹ ਹਰ ਰੰਗ ਗੂੜਾ ਧਨ ਪਰ ਹੋਈ ਸਤ ਸਿੰਗਾਰ ਵਾ ਪ੍ਰਭ ਸੋਏ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸੰਤ ਸਹਿ ਸੁਖ ਬਾਣੀ देवा सची नाम समानी शब्द मिले प्रीतम सादाति आई साच नाम वढाई पाए आपे करता युग जग सोए ਨਾਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉਂ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੋਰਾ ਸਵਾਤਿ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਤੇ ਹਰ ਰੰਗ ਗੂੜਾ ਧਨ ਪਰ ਹੋਈ ਸਾਤ ਸੰਗਾਰ ਵਾ ਪ੍ਰਭ ਸੋਈ ਉਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਕਵਾਵੇ ਗੁਰ ਕੇ ਸਾੰਕ ਸਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਲੇ ਪ੍ਰੀਤਮ ਸਾਦਾ ਤੇ ਆਈ ਸਾਚ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜਗ ਸੋਏ ਨਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਿਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉਂ ਪਾਈ ਹਰ ਕੇ ਨਾਮ ਰਤ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੇ ਰਹਾ ਉਹ ਇਹ ਹਰ ਰੰਗ ਗੂੜਾ ਤਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਰਾ ਜਨਮ ਗਵਾਵੈ ਗੁਰ ਕੇ ਸਾੰਕ ਸर्य ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜਗ ਸੋਏ ਨਾਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੈ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤਿੰਨ ਕਿਉਂ ਪਾਈ ਹਰ ਕੇ ਨਾਮ ਰਤ ਲਿਵ ਲਾਏ ਗੋਰਾ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਹੇ ਹਰ ਰੰਗ ਗੂੜਾ ਤਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਕਵਾਵੇ ਗੌਰ ਕੇ ਸਾਥ ਸਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਏ ਅਪੇ ਕਰਤਾ ਜੁਗ ਜਗ ਸੋਏ ਨਾਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ 사ਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤਿਨ ਕਿਉ ਪਾਏ ਹਰ ਕੇ ਨਾਮ ਰਤੇ ਲਿਵ ਲਾਈ ਗੋਰਾ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਕੇ ਹਰ ਰੰਗ ਗੂੜਾ ਧਨ ਪਰ ਹੋਈ ਸਤ ਸੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਘਵਾਵੇ ਗੁਰ ਕੇ ਸਾਤ ਸਹਿ ਸੁਖ ਬਾਣੀ seva sachi naam samani sabad mile pritam sadaati aaye saach naam wadai paaye aape karta jug jug soye ਨਾਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੋਰਾ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਤੇ ਹਰ ਰੰਗ ਗੂੜਾ ਧਨ ਪਰ ਹੋਈ ਸਾਤ ਸੰਗਾਰ ਵਾ ਪ੍ਰਭ ਸੋਈ ਉਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪੜਾ ਜਨਮ ਗਵਾਵੇ ਗੁਰ ਕੇ ਸਾਖਤ ਸਹਿ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਲੇ ਪ੍ਰੀਤਮ ਸਾਦਾ ਤੇ ਆਈ ਸਾਚ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜੁਗ ਸੋਏ ਨਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਧੰਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉਂ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੇ ਰਹਾਉ ਕਹੇ ਹਰ ਰੰਗ ਗੂੜਾ ਤਨ ਪਰ ਹੋਏ ਸਾਤ ਸਿੰਗਾਰ ਵਾ ਪ੍ਰਭ ਸੋਏ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪੜਾ ਜਨਮ ਹੰਗ ਕਵਾਵੈ ਗੁਰ ਕੇ ਸਾਖ ਸਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਜ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜੁਗ ਸੋਏ ਨਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤ ਪ੍ਰਭ ਆਪ ਮਲਾਵੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਏ ਹਰ ਰੰਗ ਗੂੜਾ ਧਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਹੰਕਵਾਵੇ ਗੌਰ ਕੇ ਸਾਖ ਸਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਏ ਅਪੇ ਕਰਤਾ ਜੁਗ ਜਗ ਸੋਏ ਨਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤਿਨ ਕਿਉ ਪਾਈ ਹਰ ਕੇ ਨਾਮ ਰਤਿ ਲਿਵ ਲਾਈ ਗੋਰਾ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਤੇ ਹਰ ਰੰਗ ਗੂੜਾ ਧਨ ਪਰ ਹੋਈ ਸਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਹੰਕਵਾਵੇ ਗੁਰ ਕੇ ਸਾਤ ਸਹਿ ਸੁਖ ਬਾਣੀ seva sachi naam samani sabad mele priitam sadaati aaye saaj naam wadai paae aape karta jug jug soe ਨਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੋਰਾ ਸਵਾਤੇ ਹਰ ਨਾਮ ਤਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਤੇ ਹਰ ਰੰਗ ਗੂੜਾ ਤਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਉਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸਾਥ ਸਜ ਸੁਖ ਬਾਣੀ ਸੇਵਾ ਸੱਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾ ਤੇ ਆਈ ਸਾਚ ਨਾਮ ਵਡਿਆਈ ਪਾਈ ਆਪੇ ਕਰਤਾ ਜੁਗ ਜਗ ਸੋਏ ਨਾਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਧੰਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉਂ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੇ ਰਹਾਉ ਤੇ ਹਰ ਰੰਗ ਗੂੜਾ ਤਨ ਪਰ ਹੋਏ ਸਾਤ ਸਿੰਗਾਰ ਵਾ ਪ੍ਰਭ ਸੋਏ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਰ ਜਨਮ ਗਵਾਵੈ ਗੁਰ ਕੇ ਸਾਥ ਸਹਿਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾ ਤਿਆਈ ਸਾਚ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜਗ ਸੋਏ ਨਾਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਹਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉ ਪਾਈ ਹਰ ਕੇ ਨਾਮ ਰਤ ਲਿਵ ਲਾਏ ਗੋਰਾ ਸੇਵਾ ਤੇ ਹਰ ਨਾਮ ਧਨ ਪਾਵੇ ਅੰਤਰ ਪਰਗਾਸ ਹਰ ਨਾਮ ਤੇ ਆਵੇ ਰਹਾਉ ਹੇ ਹਰ ਰੰਗ ਗੂੜਾ ਤਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸਾੰਤ ਸਹਿਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਏ ਅਪੇ ਕਰਤਾ ਜੁਗ ਜਗ ਸੋਏ ਨਾਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਜ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਹਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉਂ ਪਾਏ ਹਰ ਕੇ ਨਾਮ ਰਤਿ ਲਵਲਾਈ ਗੋਰਾ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਇਹ ਹਰ ਰੰਗ ਗੂੜਾ ਧਨ ਪਰ ਹੋਈ ਸਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸਾਤ ਸਹਿ ਸੁਖ ਬਾਣੀ seva sachi naam samani sabad mile pritam sadaati aaye saach naam wadai paaye aape karta jug jug soye ਨਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤਿਨ ਕਿਉ ਪਾਈ ਹਰ ਕੇ ਨਾਮ ਰਤਿ ਲਿਵ ਲਾਏ